ਜਥੇਦਾਰ ਸ੍ਰੀ ਅਕਾਲ ਸਖਤ ਸਾਹਿਬ ਦੇ ਵੱਲੋਂ ਜੋ ਅੰਡਰਗਰਾਊਂਡ ਰਹਿਣ ਦੀਆਂ ਗੱਲਾਂ ਚੱਲ ਰਹੀਆਂ ਸਨ ਜਾਂ ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ 2 ਦਸੰਬਰ ਦੀ ਤਾਰੀਖ ਨੂੰ ਜੋ ਤਖਤ ਸਾਹਿਬ ਦੀ ਫਾਸਿਲ ਤੋਂ ਫੈਸਲੇ ਲਏ ਗਏ ਸਨ ਉਹਨਾਂ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਪੰਥਕ ਸਫਾਵਾ ਦੇ ਵਿੱਚ ਲਗਾਤਾਰ ਜ਼ੋਰ ਅਜਮਾਇਸ਼ ਜਾਰੀ ਹੈ ਵੱਖ-ਵੱਖ ਸਿੱਖ ਧੜਿਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੀਤੀ ਜਾ ਰਹੀ ਹੈ ਜਥੇਦਾਰ ਨੂੰ ਮਿਲਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਫੈਸਲੇ ਨੇ ਉਹ ਇਨ ਬਿਨ ਲਾਗੂ ਕੀਤੇ ਜਾਣ ਪੰਥਕ ਰਵਾਇਤਾਂ ਦੇ ਮੁਤਾਬਕ ਮਰਿਆਦਾ ਦੇ ਮੁਤਾਬਕ ਉਹ ਸਾਰੇ ਫੈਸਲੇ ਲਾਗੂ ਹੋਣੇ ਚਾਹੀਦੇ ਨੇ ਉਤੇ ਹੀ ਉਹਨਾਂ ਨਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਥੇਦਾਰਾਂ ਨੂੰ ਜਿਹੜੇ ਵੀ ਧਮਕਾ ਰਹੇ ਨੇ ਉਹ ਕੰਨ ਕੋਲ ਕੇ ਸੁਣ ਲੈ ਕਿਉਂਕਿ ਉਹ ਲਗਾਤਾਰ ਜਥੇਦਾਰਾਂ ਦੇ ਹੱਕ ਦੇ ਵਿੱਚ ਭੁਗਤ ਦੇ ਆ ਰਹੇ ਨੇ ਤੇ ਨਾਲ ਹੀ ਇਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਜਥੇਦਾਰ ਇੱਕ ਵਾਰ ਸਰਬੱਤ ਖਾਲਸਾ ਨੂੰ ਬੁਲਾਉਣ ਤਾਂ ਇਸ ਤੋਂ ਬਾਅਦ ਜੋ ਧਮਕੀ ਦਿੰਦੇ ਨੇ ਜੋ ਜਥੇਦਾਰਾਂ ਨੂੰ ਹਟਾਉਣ ਦੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਉਹ ਖੁਦ ਹੀ ਵੇਖ ਲੈਣਗੇ ਜਿੰਨੇ ਵੀ ਸਾਡੇ ਸਮੂਹ ਨੇ ਕਾਰਸਾ ਕਾਰਤਾ ਜੀ ਜਨਾਬ ਜਨਾਬ ਤੱਕ ਤਰਾਨੀ ਜੀ ਜਥੇ ਮੂਹਰੀਆਂ ਦੇ ਸਾਡੇ ਸਰਕਾਰ ਦੇ ਉਪਰਾਨ ਦੇ ਮੁਖੀ ਸਹਿਬਾ ਦੇਸ਼ ਨੂੰ ਫਿੱਟੇ ਵਾਰ ਪਾਏ ਕੋਈ ਇਹ ਅਕਾਲੀ ਕਿਤੇ ਦੁਬਾਰਾ ਗੈਰ ਹੋਏ ਨੇ ਪੰਜਾਬ ਤੋਂ ਤੇ ਉਹਨਾਂ ਦੇ ਸਾਰਿਆਂ ਵੱਲੋਂ ਜਿਹੜੇ ਨੇ ਉਹਨਾਂ ਦੇ ਮੁਖੀ ਸੰਗਤੇ ਹਾਜ਼ਰ ਨੇ ਤੇ ਦੇਸ਼ੋਂ ਦੇਸ਼ ਦੀਆਂ ਸਮੂਹ ਜੀ ਆਪਾਂ ਨਾਮਕ ਨਾਮ ਦੇ ਵਾਸੀਆਂ ਨੂੰ ਮੈਂ ਗੱਜ ਕੇ ਫਤਿਹ ਜਾਵਨਾ ਗੱਜ ਕੇ ਫਤਿਹ ਜਾਵੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਧੰਤਾਲ ਸਾਈਂ ਫਿਰ ਗੁਰੂ ਰਾਮਦਾਸ ਸਾਹਿਬ ਜੀ ਦੇ ਅਸਥਾਨ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਆਨੇ ਨੂੰ ਆਪਕੇ ਹੋਣਗੇ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਆ ਕੇ ਉਹਨਾਂ ਨੂੰ ਜਿੱਥੇ ਹੈਂਗਸਾ ਜਥੇਦਾਰ ਨੂੰ ਜਿੱਥੇ ਸਮਰਤਨ ਤੇ ਉਹਨਾਂ ਨੂੰ ਬੇਨਤੀ ਵੀ ਜਿਹੜੀ ਕੀਤੀ ਗਈ ਹੈ ਤੇ ਕਿਉਂਕਿ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੰਥ ਦੇ ਵਾਲੀ ਜੀ ਜਿਨ੍ਹਾਂ ਨੇ ਖਾਲਸਾ ਪੰਥ ਦੀ ਸਜਣਾ ਹੀ ਗੌਰਵ ਦੀ ਰੱਖਿਆ ਵਾਸਤੇ ਕੀਤੀ ਤੇ ਉਹ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਹਰ ਕੋਈ ਆ ਕੇ ਆਪਣੀ ਫਰਿਆਦ ਜਿਹੜੀ ਹੈ ਉਹ ਕਰ ਸਕਦਾ ਤੇ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਫਰਿਆਦ ਲੈ ਕੇ ਆਇਆ ਤੇ ਉਹਦੀ ਜਿਹੜੀ ਹੈ ਫਰਿਆਦ ਉਹ ਜਿਹੜੀ ਪੂਰੀ ਵੀ ਹੋਈ ਤੇ ਸਿੰਘਾਂ ਨੇ ਉਹਦੀ ਜਿਹੜੀ ਹੈ ਖਾਲਸੇ ਪੰਥ ਨੇ ਸ੍ਰੀ ਅਕਾਲ ਤਖਤ ਸਾਹਿਬ ਨੇ ਹਮੇਸ਼ਾ ਡਾਟ ਕੇ ਉਹਦੇ ਤੇ ਬੈਰਾ ਵੀ ਦਿੱਤਾ ਤੇ ਅੱਜ ਜਿਹੜੀ ਅਕਾਲ ਤਖਤ ਸਾਹਿਬ ਦੀ ਆਣ ਬਾਨ ਤੇ ਸ਼ਾਨ ਦੀ ਗੱਲ ਚੱਲ ਰਹੀ ਹੈ ਤੇ ਆਪਾਂ ਪਿਛਲੇ ਸਮੇਂ ਤੋਂ ਗੁਰੂ ਸਾਹਿਬ ਤੋਂ ਬਾਅਦ ਜਿੰਨੇ ਵੀ ਜਦੋਂ ਜਦੋਂ ਵੀ ਕੋਈ ਇੱਥੋਂ ਅਰਦਾਸ ਜਦੋਂ ਵੀ ਅਰਦਾਸ ਦੀ ਇੱਕ ਮਹਾਨਤਾ ਹੁੰਦੀ ਹੈ ਤੇ ਅਰਦਾਸ ਜਦੋਂ ਇੱਥੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਜਿਹੜੇ ਮੋਰਚੇ ਐ ਉਹ ਹਮੇਸ਼ਾ ਫਤਿਹ ਹੋਏ ਆਪਾਂ ਗੱਲ ਕਰਦੇ ਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ 6ਵੇਂ ਜਥੇਦਾਰ ਸੀ ਤੇ ਜੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਉਸ ਵੇਲੇ ਅਰਦਾਸ ਜਿਹੜੀ ਕਰਕੇ ਤੇ ਜਮਰੌਤ ਦਾ ਜਿਹੜਾ ਕਿਲਾ ਫਤਿਹ ਕੀਤਾ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕਿਹਾ ਸੀ ਬੇਨਤੀ ਕੀਤੀ ਸੀ ਵੀ ਥੋੜਾ ਦੇਰ ਰੱਖੋ ਤੇ ਤੁਸੀਂ ਜਿਹੜਾ ਜਿਹੜਾ ਸਾਰੀਆਂ ਤੋਪਾਂ ਤੇ ਰਾਜਸਾਹ ਜਾਰਿਆ ਪਰ ਉਹਨਾਂ ਨੇ ਅਰਦਾਸ ਦੀ ਮਹੱਤਤਾ ਸਮਝਦੇ ਹੋਏ ਜਮਰੌਤ ਦਾ ਕਿਲਾ ਭਾਵੇਂ ਫਤਿਹ ਕੀਤਾ ਤੇ ਜਿਹੜਾ ਉੱਥੇ ਆਪਣੀ ਸ਼ਹੀਦੀ ਵੀ ਉਹਨਾਂ ਨੇ ਜਿਹੜੀ ਹੈ ਉਹਨਾਂ ਦੀ ਹੋਈ ਤੇ ਭਾਵੇਂ ਉਹ ਅਰਦਾਸ ਦੀ ਮਹੱਤਾ ਤੇ ਕਾਇਮ ਰਹਿ ਜੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਗਲਤੀ ਕੀਤੀ ਸੀ ਤੇ ਉਹ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਨੇ ਉਹਨਾਂ ਨੂੰ ਕੋਲਡਿਆਂ ਦੀ ਸਜ਼ਾ ਸੁਣਾਈ ਤੇ ਉਹਨਾਂ ਨੇ ਪਰਵਾਣ ਵੀ ਕੀਤੀ ਸੀ ਸੋ ਬੇਨਤੀ ਹੈ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਹੈ ਤੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਅਹਿਮਦ ਸ਼ਾਹ ਅਫਗਾਨੀ ਵੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਂਦਾ ਰਿਹਾ ਉਹਨਾਂ ਹੰਗਸੰ ਜਥੇਬੰਦੀਆਂ ਇੰਸੀ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਤੇ ਸਾਰੇ ਤਰਨੇ ਦਲ ਜਿੱਥੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਹੋਣ ਵੀ ਤਰਨੇ ਦਲਾਂ ਦੇ ਜਥੇਦਾਰ ਜਿੱਥੇ ਦਲ ਪੰਥ ਬਾਬਾ ਵਿਧੀ ਚੰਦ ਜੀ ਉਹਨਾਂ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਤੇ ਉਹਨਾਂ ਵੱਲੋਂ ਬਾਬਾ ਨਾਰ ਸਿੰਘ ਜੀ ਤੇ ਜਿਨ੍ਹਾਂ ਨੂੰ ਪਿਆਰ ਨਾਲ ਸਾਧਜੀ ਵੀ ਕਹਿੰਨੇ ਆ ਉੱਥੇ ਹੀ ਤਰਨਾ ਦਲ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਮਿਸਲ ਸ਼ਹੀਦਾਂ ਦੇ ਜਥੇਦਾਰ ਉੱਥੇ ਹੀ ਮਿਸਲ ਸ਼ਹੀਦਾਂ ਦੇ ਜਥੇਦਾਰ ਇਹ ਹਰੀਆਂ ਵੇਲਾਂ ਦੇ ਉਹਨਾਂ ਵੱਲੋਂ ਬਾਬਾ ਨਾਗਰ ਸਿੰਘ ਜੀ ਤੇ ਨਾਲ ਹੀ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਜੀ ਲੁਧਿਆਣਾ ਤੇ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਨੇ ਮਹਿਤਾ ਚੌਂਕ ਵਾਲੇ ਤਰਨਾ ਦਲ ਉੱਥੇ ਹੀ ਬਾਬਾ ਰਗਵੀਰ ਸਿੰਘ ਜੀ ਖਿਆਲੇ ਵਾਲੇ ਬਾਬਾ ਮਾਨ ਸਿੰਘ ਜੀ ਜਿਹੜੇ ਨੇ ਗੁਰੂ ਨਾਨਕ ਦਲ ਉਹਨਾਂ ਵੱਲੋਂ ਵੀ ਉਹਨਾਂ ਦੇ ਭੁਜੰਗੀ ਸਿੰਘ ਆਏ ਨੇ ਬਾਬਾ ਵਸਨ ਸਿੰਘ ਜੀ ਆਏ ਨੇ ਤੇ ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਨਾਲ ਹੀ ਬਾਬਾ ਜਿਹੜੇ ਨੇ ਕੁਲਵਿੰਦਰ ਸਿੰਘ ਜੀ ਜਿਹੜੇ ਬਾਬਾ ਦਰਸ਼ਨ ਸਿੰਘ ਜੀ ਬਾਬਾ ਦਰਸ਼ਨ ਸਿੰਘ ਜੀ ਉਸ ਅਸਥਾਨ ਤੋਂ ਇੱਥੇ ਆਏ ਨੇ ਬਾਬਾ ਆਪਣੇ ਜੋਗਾ ਸਿੰਘ ਜੀ ਹਰਵਾਂ ਵੱਲੋਂ ਤੇ ਤਰਨਤਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਸ਼ੇਰ ਸਿੰਘ ਜੀ ਵੀ ਤੇ ਬਾਬਾ ਜੋਗਾ ਸਿੰਘ ਜੀ ਵੱਦੋਂ ਪਹੁੰਚੇ ਨੇ ਸਾਰੀਆਂ ਇਹ ਹੰਸ ਸਿੰਘ ਜਥੇਬੰਦੀਆਂ ਵੱਲੋਂ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਅਰਬਾ ਕਰਬਾ ਤੇ ਬਾਬਾ ਕੁਲਵਿੰਦਰ ਸਿੰਘ ਜੀ ਤੇ ਚੌਂਤਾ ਸਾਹਿਬ ਵਾਲੇ ਤੇ ਨਾਲ ਹੀ ਬਾਬਾ ਜਿਹੜੇ ਐ ਗੁਰਮੇਲ ਸਿੰਘ ਜੀ ਜਿਹੜੇ ਕਨੇਡਾ ਤੋਂ ਆਏ ਨੇ ਤੇ ਉੱਥੇ ਹੀ ਬਾਬਾ ਪ੍ਰਭਜੋਤ ਸਿੰਘ ਜੀ ਵੀ ਕਨੇਡਾ ਤੋਂ ਆਏ ਨੇ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਉੱਥੇ ਹੀ ਬਾਬਾ ਇੰਦਰਪੀਰ ਸਿੰਘ ਜਿਹੜੇ ਸਤਲਾਨੀ ਸਾਹਿਬ ਵਾਲੇ ਤੇ ਬਾਬਾ ਜੋਗਾ ਸਿੰਘ ਕਰਨਾਲ ਵਾਲੇ ਮਾਹਪੁਰਖ ਸਾਰੇ ਹੋਰ ਵੀ ਹਾਂਜੀ ਬਾਬਾ ਬਾਬਾ ਜੀ ਸਾਰੇ ਮਾਹਪੁਰਖ ਇੱਥੇ ਆਏ ਨੇ ਤੇ ਮੈਂ ਬੇਨਤੀ ਕਰਦਾ ਜਿੱਥੇ ਨਹਿੰਗ ਸਿੰਘ ਫੌਜਾਂ ਨੇ ਜਿਹੜਾ ਹਮੇਸ਼ਾ ਅਹਿਮਦ ਸ਼ਾਹ ਅਫਦਾਲੀ ਜਾ ਕੋਈ ਵੀ ਚੜ ਕੇ ਹੁੰਦਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਹੀ ਨਹੀਂ ਜਦੋਂ ਜਦੋਂ ਵੀ ਕੋਈ ਹੁਕਮ ਹੋਏ ਨੇ ਤੇ ਉਹ ਜਿਹੜੇ ਆ ਹੁਕਮ ਪ੍ਰਵਾਨ ਕੀਤੇ ਜਿਨ੍ਹਾਂ ਨੇ ਨਹੀਂ ਹੁਕਮ ਪ੍ਰਵਾਨ ਕੀਤੇ ਤੇ ਉਹਨਾਂ ਦਾ ਹਸ਼ਰ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ ਮੈਂ ਬੇਨਤੀ ਕਰਦਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਜਿਹੜੇ ਹੁਣ ਦੌਰ ਦੇ ਵਿੱਚ ਚਲਾ ਰਹੀ ਆ ਸਾਰਾ ਸਿਸਟਮ ਕ੍ਰੋਮੀ ਆ ਕਾਜੀਦਾਲਾ ਸਾਰੇ ਸਾਡੇ ਹੀ ਨੇ ਜਦੋਂ ਵੀ ਕੋਈ ਕਿਸੇ ਇਨਸਾਨ ਤੋਂ ਗਲਤੀ ਵੀ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਜੋ ਛਾਣ ਆਵੇ ਤੇ ਸਕੰਠ ਲਾਵੇ ਇਹ ਬਿਰਦ ਸੁਆਮੀ ਸੰਧਾ ਗੁਰੂ ਸਾਹਿਬ ਹਮੇਸ਼ਾ ਬਖਸ਼ਿੰਦ ਨੇ ਪਰ ਉਹ ਜਿਹੜੀ ਜਿੱਥੇ ਮਾਨ ਮਰਿਆਦਾ ਦੀ ਗੱਲ ਹੁੰਦੀ ਹੈ ਸਹੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਮਾ ਉਹ ਕੋਈ ਤੈ ਨਹੀਂ ਕਰ ਸਕਿਆ ਹੁਣ ਤੱਕ ਵਿਸ਼ਵ ਭਰ ਦੇ ਵਿੱਚ ਜਿਹੜੇ ਸਾਡੇ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੁਕਮ ਤੇ ਸਿਰ ਝੁਕਾਉਂਦੀਆਂ ਨੇ ਜੇ ਬੁੱਢਾ ਦਲ ਦੇ ਵੀ ਜਥੇਦਾਰ ਜਿਹੜੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਨ੍ਹਾਂ ਨੇ ਤਰਨੇ ਦਲਾਣੇ ਬੁੱਢਾ ਦਲ ਨੇ ਬਹੁਤ ਵੱਡੀਆਂ ਮੱਲਾ ਮਾਰੀਆਂ ਭਾਵੇਂ ਆਪਾਂ ਗੱਲ ਕਰਦੇ ਆ ਸ੍ਰੀ ਅਮਰਸਰ ਸਾਹਿਬ ਤੋਂ ਲੈ ਕੇ ਲਾਹੌਰ afghanistan ਬਹਾਵਲਪੁਰ ਸ਼੍ਰੀਨਗਰ ਤੇ ਜਿਹੜਾ afghanistan ਦਿੱਲੀ ਤੇ ਦਿੱਲੀ ਤੋਂ ਪਾਰ ਤੱਕ ਇਹ ਸਾਰੇ ਜਿਹੜੇ ਆ ਖਾਲਸੇ ਪੰਥ ਬੁੱਢਾ ਦਲ ਨੇ ਤਰਨੇ ਦਲਾਣੇ ਸਾਰੇ ਜਿੱਤ ਕੇ ਫਤਿਹ ਦੇ ਨਿਸ਼ਾਨ ਚੁਲਾਏ ਸੀ ਤੇ ਅੱਜ ਜੇ ਆਪਾਂ ਗੱਲ ਕਰਦੇ ਆਂ ਸਿੰਘ ਸਾਭਾਂ ਦਾ ਦੈਰਾ ਨਹੀਂ ਕੋਈ ਕਰ ਸਕ ਕਰ ਸਕਦਾ ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦਾ ਉਹ ਗੁਰੂ ਸਾਹਿਬ ਦਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਜਿਆ ਹੋਇਆ ਤੇ ਉੱਥੇ ਆਪਾਂ ਆ ਕੇ ਸਿਰ ਝੁਕਾਈਏ ਜੇ ਆਪਾਂ ਕੋਈ ਗਲਤੀ ਵੀ ਹੋ ਜਾਂਦੀ ਹੈ ਇਨਸਾਨ ਤੋਂ ਤੇ ਜੇ ਆਪਾਂ ਖਿਮਾ ਜਾਚਨਾ ਵੀ ਕਰ ਲਈ ਹੈ ਉਹ ਮਾਫੀ ਮੰਗ ਕੇ ਫਿਰ ਆਪਾਂ ਕਹੀਏ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਉਹ ਇਹ ਨਹੀਂ ਕਰਨਾ ਚਾਹੀਦਾ ਇੱਕ ਵਾਰੀ ਜਿਹੜੇ ਆ ਕੇ ਸਿਰ ਝੁਕਾ ਕੇ ਆਪਾਂ ਪ੍ਰਵਾਨ ਕਰ ਲਈ ਹੈ ਉਹਦੇ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ ਜੇ ਮੁਨਕਰ ਹੋ ਵੀ ਗਿਆ ਤਾਂ ਫਿਰ ਆ ਕੇ ਖਿਮਾ ਜਾਂਚਨਾ ਕਰਨੀ ਚਾਹੀਦੀ ਹੈ ਤੇ ਨਾਲ ਜਿਹੜੇ ਸਿੰਘ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਜਦੋਂ ਵੀ ਕੋਈ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਦੀ ਮਹੱਤਤਾ ਨੂੰ ਉਹ ਸਮਝਣ ਜੇ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ ਪੰਜ ਸਿੰਘ ਸਾਹਿਬਾਂ ਨੇ ਜਿਹੜੇ ਫੈਸਲੇ ਕੀਤੇ ਨੇ ਉਹ ਬਹੁਤ ਵੱਡੀ ਗੱਲ ਹੈ ਜੇ ਉਹਨਾਂ ਨੇ ਜ਼ਰੂਰਤ ਦੇ ਨਾਲ ਇਹ ਫੈਸਲੇ ਕੀਤੇ ਨੇ ਤੇ ਹੁਣ ਜਿਹੜੀਆਂ ਇਹ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ ਤਰੀਕਾ ਜਿਹੜੀਆਂ ਦੇਣੀਆਂ ਤਰੀਕਾ ਨਹੀਂ ਬਦਲਣੀਆਂ ਚਾਹੀਦੀਆਂ ਜੋ ਫੈਸਲਾ ਹੋਇਆ ਉਹਦੇ ਤੇ ਡੱਟ ਕੇ ਪਹਿਰਾ ਦੇਣ ਤੇ ਜਿਹੜੀਆਂ ਤਰੀਕਾ ਉਹ ਜਿਹੜੀਆਂ ਨੇ ਉਹ ਨਹੀਂ ਵਾਰ-ਵਾਰ ਬਦਲਣੀਆਂ ਚਾਹੀਦੀਆਂ ਜੇ ਨਹੀਂ ਆ ਰਿਹਾ ਕੋਈ ਅਕਾਲ ਤਖਤ ਸਾਹਿਬ ਦੇ ਨਹੀਂ ਆ ਕੇ ਪ੍ਰਵਾਨ ਕਰ ਰਹੇ ਆਪਣੀ ਜਿਹੜੀ ਗਲਤੀ ਨੂੰ ਉਹਨਾਂ ਨੇ ਪ੍ਰਵਾਨ ਵੀ ਕੀਤਾ ਸੀ ਹੁਣ ਨਹੀਂ ਉਹ ਬਜਨਾ ਤੇ ਕਾਇਮ ਰਹ ਰਹੇ ਸਾਡੀ ਸਾਰੀਆਂ ਨਹਾਂਗਸੰਝ ਜਥੇਬੰਦੀਆਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਉਹਨਾਂ ਨੂੰ ਜਿਹੜਾ ਆਬਦਾ ਜਿਹੜਾ ਉਹ ਬੈਗ ਦੇ ਵਿੱਚ ਕਹਿਣਾ ਕਿ ਮੇਰਾ ਜਿਹੜਾ ਆਪਣੇ ਬੈਗ ਤਿਆਰ ਹੈ ਇਹ ਨਹੀਂ ਹੋਣ ਦਿਆਂਗੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਭਾਵੇਂ ਆਉਂਦੇ ਜਾਂਦੇ ਨੇ ਪਰ ਜਿਹੜਾ ਜਥੇਦਾਰਾਂ ਦੀ ਕੋਈ ਮਾਨ ਮਰਿਆਦਾ ਜਿਹੜੀ ਆਣ-ਬਾਣ ਹੋਣੀ ਚਾਹੀਦੀ ਸ਼ਾਨ ਹੋਣੀ ਚਾਹੀਦੀ ਹੈ ਜਦੋਂ ਜਥੇਦਾਰਾਂ ਨੂੰ ਬਣਾਉਣਾ ਹੁੰਦਾ ਉਦੋਂ ਸਾਰੀਆਂ ਹੀ ਜਥੇਬੰਦੀਆਂ ਸਾਰੇ ਨਹਾਂਗਸੰਗ ਜਥੇਬੰਦੀਆਂ ਨੂੰ ਬੁਲਾਉਂਦੇ ਨੇ ਤੇ ਜਦੋਂ ਜਥੇਦਾਰਾਂ ਨੂੰ ਹਟਾਉਣਾ ਹੁੰਦਾ ਤੇ ਉਦੋਂ ਬਹੁਤ ਬੇਇੱਜ਼ਤ ਕਰਕੇ ਉਹਨਾਂ ਨੂੰ ਹਟਾਇਆ ਜਾਂਦਾ ਪਿਛਲੇ ਕਈ ਜਥੇਦਾਰਾਂ ਦੀ ਇਹ ਮਿਸਾਲ ਆਪਣੇ ਸਾਹਮਣੇ ਹੈ ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਧਾਨ ਭਾਵੇਂ ਅਸਤੀਫਾ ਦੇ ਗਏ ਨੇ ਜਾਂ ਜਿਹੜੇ ਐਜੈਕਟਿਵ ਮੈਂਬਰ ਨੇ ਉਹਨਾਂ ਨੂੰ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਾ ਸਮਝਣੀ ਚਾਹੀਦੀ ਹੈ ਤੇ ਇਹਨੂੰ ਸੰਗਤ ਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੀਦਾ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਛਾਂ ਦੇ ਕੋਈ ਖਲਾਫ ਨਹੀਂ ਉਹਨਾਂ ਦੇ ਹਮੇਸ਼ਾ ਪਹਿਲਾਂ ਵੀ ਨਾਲ ਆ ਅੱਗੇ ਵੀ ਨਾਲ ਜਿਹੜੇ ਆ ਉਹ ਸਹੀ ਪਰ ਮਰਿਆਦਾ ਦੇ ਨਾਲ ਚੱਲਣ ਤੇ ਇਹ ਲੋਕਾਂ ਦੀ ਜਿਹੜੀ ਹੈ ਵੋਟਾਂ ਦੀ ਗੱਲਬਾਤ ਹੈ ਪਰ ਜਿਹੜਾ ਵਿਧੀ ਵਿਧਾਨ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਵੇਂ ਨਿਯਤ ਕਰਨਾ ਤੇ ਉਹ ਜਿਵੇਂ ਬੇਇੱਜ਼ਤ ਕਰਕੇ ਨਹੀਂ ਹਟਾਉਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਜ਼ਰਤ ਨਾਲ ਜਿਹੜੇ ਆ ਉਹ ਫੈਸਲੇ ਲੈਣੇ ਨਵੇਂ ਨੇ ਤੇ ਉਹਨਾਂ ਨੂੰ ਲਾਗੂ ਕਰਵਾਉਣ ਬਹੁਤ ਤਰੀਕ ਦੇ ਜਿਹੜੇ ਫੈਸਲੇ ਨੇ ਉਹ ਇਹਨੰ ਬਿਨ ਜਿਹੜੇ ਲਾਗੂ ਹੋਣੇ ਚਾਹੀਦੇ ਨੇ ਤੇ ਵਿੱਚ ਜਿਹੜੇ ਆ ਕੋਈ ਵੀ ਕੋਈ ਕਈ ਵਾਰੀ ਆਪਾਂ ਦੇਖਦੇ ਆ ਕੋਈ ਖਰਾਬ ਬੋਲਦਾ ਮੈਂ ਹੁਣ ਮੈਂ ਬੋਲ ਕੇ ਹਟਣ데요 ਕੋਈ ਰਹਿ ਗਈ ਤਾਂ ਫਿਰ ਨਾਪੇ ਪੂਰੀ ਕਰੂੰਗਾ ਵਿੱਚ ਇਹ ਜਿਹੜੀ ਕੋਈ ਵੀ ਗੱਲਬਾਤ ਹੈ ਜਦੋਂ ਕੋਈ ਵੀ ਆਪਣੇ ਜਿਹੜੀ ਮਰਿਆਦਾ ਦੀ ਜਿੱਥੇ ਗੱਲਬਾਤ ਹੁੰਦੀ ਹੈ ਮਰਿਆਦਾ ਜਿਹੜਾ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਜਿਹੜੀ ਆ ਸਿੰਘ ਸਾਭਾ ਨੇ ਸੇਧ ਦੇਣੀ ਹੈ ਜੇ ਆਪਾਂ ਉਹ ਸੇਧ ਦਿੰਦੇ ਵੀ ਆ ਤੇ ਜੇ ਉਹਨੂੰ ਸਾਡੇ ਜਿਹੜੇ ਅੱਜ ਕੱਲ ਦੇ ਲੀਡਰ ਨੇ ਉਹ ਨਹੀਂ ਮੰਨਦੇ ਉਹ ਉਹਨਾਂ ਵਾਸਤੇ ਮਾੜੀ ਗੱਲ ਪਰ ਜਿਹੜੇ ਆਪਣੇ ਮੈਂ ਇਹ ਵੀ ਬੇਨਤੀ ਕਰਦਾ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਸ਼ੁਰੂ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੀਆਂ ਨੇ ਜੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੀਆਂ-ਵੱਡੀਆਂ ਅਸੀਂ ਸਤਾਰੀਆਂ ਮਨਾਈਆਂ ਵੱਡੇ-ਵੱਡੇ ਪ੍ਰੋਗਰਾਮ ਕਿਤੇ ਵੀ ਕੋਈ ਗੱਲ ਹੁੰਦੀ ਹੈ ਤੇ ਨਿਹੰਗ ਸਿੰਘ ਜਥੇਬੰਦੀਆਂ ਪਹਿਲਾਂ ਅੱਗੇ ਹੋ ਕੇ ਡਟਦੀਆਂ ਰਹੀਆਂ ਤੇ ਡਟਦੀਆਂ ਵੀ ਰਹਿਣਗੀਆਂ ਸੋ ਜਿੱਥੇ ਮਾਨ ਮਰਿਆਦਾ ਦੀ ਗੱਲ ਹੈ ਉਹਨੂੰ ਆਪਾਂ ਕਦੇ ਵੀ ਪਿੱਛੇ ਨਹੀਂ ਮਾਨ ਮਰਿਆਦਾ ਤੋਂ ਹਟਾਂਗੇ ਹੁਣ ਜਿਹੜੀ ਆ ਕਾਲ ਤਖਤ ਸਾਹਿਬ ਦੇ ਆਣ-ਬਾਣ ਸ਼ਾਨ ਦੀ ਗੱਲ ਹੈ ਕਈ ਵਾਰੀ ਕਈ ਕਹਿ ਦਿੰਦੇ ਨੇ ਗੰਦੀ ਹਰਪ੍ਰੀਤ ਸਿੰਘ ਜੀ ਉਹਨਾਂ ਵੇਲੇ ਨਹਿੰਗ ਸਿੰਘ ਜਥੇਬੰਦੀਆਂ ਨੇ ਜੇ ਹੁਣ ਕੋਈ ਵੀ ਜਥੇਦਾਰ ਹੈ ਇਹ ਉਹ ਅਸਤੀਫਾ ਦੇ ਕੇ ਪਹਿਲਾਂ ਹੀ ਆਪਦਾ ਬੈਗ ਲੈ ਕੇ ਘਰੇ ਚਲਿਆ ਜਾਵੇ ਦੱਸੇ ਵੀ ਨਾ ਉਹ ਚੀਜ਼ ਨੂੰ ਅਸੀਂ ਜਿਹੜੀ ਆ ਉਹ ਨਹੀਂ ਪਰ ਜੇ ਸਿੰਘ ਸਾਭਾ ਨੂੰ ਜਥੇ ਉਹਨਾਂ ਨੂੰ ਹਟਾਇਆ ਜੇ ਉਹਨਾਂ ਨੂੰ ਜੇ ਕੋਈ ਵੀ ਉਹਨਾਂ ਦੇ ਖਿਲਾਫ ਕੋਈ ਗੁਨਾਹ ਸੀ ਦੇ ਉਹ 2 ਤਰੀਕ ਤੋਂ ਪਹਿਲਾਂ ਸੰਗਤ ਨੇ ਸਾਹਮਣੇ ਲਿਆਉਣੇ ਚਾਹੀਦੇ ਸੀ ਲਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਹਟਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਉਹਨਾਂ ਨੂੰ ਲਾਇਆ ਸੀ ਤੇ ਉਦੋਂ ਉਹਨਾਂ ਦੀ ਇਨਕੁਆਰੀ ਨਹੀਂ ਸੀ ਕੀਤੀ 18 ਸਾਲ ਤੇ ਜੇ ਹੁਣ ਆਪਣੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵਧੀਆ ਇਹਨਾਂ ਨੇ ਜਿਹੜੇ ਕਾਰਜ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਕਈ ਵਾਰੀ ਦੇਖਦੇ ਆ ਕਈ ਮੀਡੀਆ ਤੇ ਕੋਈ ਸੋਸ਼ਲ ਮੀਡੀਆ ਤੇ ਕਈ ਵਾਰੀ ਕਾਰਜ ਕਰਦੇ ਆ ਕੋਈ ਕਾਰਜ ਮਾੜਾ ਮੋਟਾ ਇੱਧਰ ਉੱਧਰ ਹੋ ਵੀ ਜਾਂਦਾ ਪਰ ਜਿਹੜਾ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਨਹਿੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਬਿਲਕੁਲ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੀਆਂ ਆਪਾਂ ਸਾਰਿਆਂ ਨੂੰ ਪ੍ਰੇਮ ਪਿਆਰ ਤੇ ਸਤਕਾਰ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਾ ਸੰਗਤਾਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੀ ਘਰ ਬੈਠਿਆਂ ਨਹੀਂ ਕੋਈ ਪਤਾ ਲੱਗਦਾ ਜਿੱਥੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਦੇ ਵਿੱਚ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਤੇ ਆਪਾਂ ਸਾਰਿਆਂ ਉੱਥੇ ਹੀ ਨਹਿਨ ਸਿੰਘ ਜਥੇਬੰਦੀਆਂ ਸਾਡੀਆਂ ਜੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੀ ਗੱਲ ਕਰਦੇ ਆ ਉਹ ਵੀ ਨਹਿਨ ਸਿੰਘ ਸੀ ਉਹਨਾਂ ਨੇ ਵੀ ਜਿਹੜੀ ਆਪਣੀ ਸ਼ਹੀਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਉੱਥੇ ਹੀ ਤਰਨਾ ਦਲ ਦੇ ਜਥੇਦਾਰ ਮਿਸਲ ਸ਼ਹੀਦਾਂ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਵੀ ਆਪਣੀ ਸ਼ਹੀਦੀ ਜਿਹੜੀ ਹੈ ਅਹਿਮਦ ਸ਼ਾਹ ਅਬਦਾਲੀ ਜੇ ਆ ਕੇ ਇੱਥੇ ਬੇਦਵੀ ਕਰਦਾ ਸੀ ਸ੍ਰੀ ਹਰਮੰਦਰ ਸਾਹਿਬ ਦੀ ਤੇ ਉਹਨੂੰ ਵੀ ਜਿਹੜਾ ਨਹਿੰਗ ਸਿੰਘ ਫੌਜਾਂ ਨੇ ਬਾਬਾ ਦੀਪ ਸਿੰਘ ਜੀ ਬੁੱਢਾ ਦਲ ਦੇ ਉਸ ਵੇਲੇ ਤੇ ਜਥੇਦਾਰ ਤਰਨਾ ਦਲਾਂ ਦੇ ਜਥੇਦਾਰ ਸਾਰਿਆਂ ਨੇ ਜੰਗ ਜਿਹੜਾ ਸੀ ਉਹ ਆਪਣੇ ਉਹਨੂੰ ਭਜਾਇਆ ਤੇ ਹਮੇਸ਼ਾ ਗੁਰੂ ਦੀਆਂ ਲਾਡਲੀਆਂ ਫੌਜਾਂ ਸੱਜ ਤੇ ਪਹਿਰਾ ਦਿੰਦੀਆਂ ਨੇ ਮੈਂ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਇਹ ਬਾਬਾ ਆਪਣੇ ਜਿੱਥੇ ਆਪਾਂ ਗੱਲ ਕਰਦੇ ਆਂ ਸ਼ਹੀਦਾਂ ਦੀ ਤੇ ਅੱਜ ਜਿਹੜੀ ਆ ਉਹ ਸ਼ਹੀਦਾਂ ਦੇ ਸਾਡੇ ਜਿੱਥੇ ਕੁਰਬਾਨੀਆਂ ਦੇ ਨਾਲ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਹੈ ਉਹਨਾਂ ਨੂੰ ਤਾਂ ਹੀ ਉਹਨਾਂ ਦੀ ਚੜ੍ਹਦੀ ਕਲਾ ਹੈ ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦੇ ਨਾਲ ਉਹ ਬਹੁਤ ਵਧੀਆ ਪੈਰੇ ਚਲਾਉਣ ਤੇ ਉਹ ਜਿਹੜੇ ਹੁਕਮ ਨੇ ਉਹਨੂੰ ਲਾਗੂ ਕਰਨ ਜੋ-ਜੋ ਅਕਾਲ ਤਖਤ ਸਾਹਿਬ ਤੋਂ ਹੋਏ ਨੇ ਇਹ ਨਾ ਸਮਝਣ ਬੰਦਾ ਜਿਹੜਾ ਵੀ ਇੱਕ ਬੰਦਾ ਕੋਈ ਵੱਡਾ ਨਹੀਂ ਹੁੰਦਾ ਜਿਹੜੀ ਜਮਾਤ ਕਰਾਮਾਤ ਹੁੰਦੀ ਹੈ ਸਾਰਿਆਂ ਨੂੰ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੀਆਂ ਨਹਿੰਗ ਸਿੰਘ ਜਥੇਬੰਦੀਆਂ ਨਰੋਲ ਧਾਰਮਿਕ ਜਥੇਬੰਦੀਆਂ ਨੇ ਨਰੋਲ ਆਪਣੇ ਖਾਲਸਾ ਪੰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਬਾਣੀ ਬਾਣਾ ਪੰਥ ਪਛਾਣੋ ਸਿੰਘ ਗੁਰੂ ਦਾ ਪੰਛੀ ਜਾਨੋ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਸਿੰਘ ਸਾਹਿਬ ਨੂੰ ਫੇਰ ਦੁਬਾਰਾ ਬੇਨਤੀ ਹੈ ਕਦੇ ਵੀ ਇਹੋ ਜੀ ਗੱਲਬਾਤ ਜਿਹੜੀ ਹੈ ਨਹੀਂ ਕਰਨੀ ਵੀਰ ਮੇਰਾ ਜਿਹੜਾ ਬੈਗ ਤਿਆਰ ਹੈ ਮੇਰੀ ਆ ਗੱਲ ਹੈ ਜਿਹੜਾ ਬੈਗ ਤਿਆਰ ਕਰਵਾਊਗਾ ਤੇ ਉਹਦਾ ਆਪ ਦਾ ਹੀ ਬੈਗ ਜਿਹੜਾ ਉਹ ਤਿਆਰ ਹੋ ਜਾਣਾ ਇਸ ਕਰਕੇ ਜਿਹੜੀਆਂ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਪੂਰੀਆਂ ਤਤਪਾਤ ਤਤ ਭਰਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵਾਸਤੇ ਮੈਂ ਸ਼ਰੋਮਣੀ ਪੰਚਾਇਤ ਅਕਾਲੀ ਗੁਰਦਆ拉 ਪੰਜਵਾ ਤਖਤ ਸਾਰੀਆਂ ਇਨ ਹੰਗਸੰਗ ਜਥੇਬੰਦੀਆਂ ਵੱਲੋਂ ਜਿਹੜਾ ਸ੍ਰੀ ਅਕਾਲ